ਅੱਜ ਲੋਕ ਮਾਤਾ ਅਹਿਲਿਆ ਬਾਈ ਹੋਲਕਰ ਜੀ ਦੇ 300ਵੇਂ ਜਨਮ ਵਰ੍ਹੇ ਦੇ ਉੱਪਰ ਅੱਜ ਦਾ ਕਾਰਜਕ੍ਰਮ ਹਿੰਦੂ ਕੰਨਿਆ ਮਹਾਵਿਦਿਆਲੇ ਦੇ ਮੈਨੇਜਮੈਂਟ ਔਰ ਸਟਾਫ ਵੱਲੋਂ ਜਿਹੜਾ ਇਹ ਕਾਰਜਕ੍ਰਮ ਜਿਹੜਾ ਬੱਚਿਆਂ ਵਾਸਤੇ ਰੱਖਿਆ ਗਿਆ ਸੀ ਕਿ ਲੋਕ ਮਾਤਾ ਅਹਿਲਿਆ ਬਾਈ ਹੋਲਕਰ ਨੇ ਆਪਣੇ ਜੀਵਨ ਦੇ ਵਿੱਚ ਕੀ ਕੁਝ ਦੇਸ਼ ਵਾਸਤੇ, ਧਰਮ ਵਾਸਤੇ, ਸਮਾਜ ਵਾਸਤੇ ਕੀਤਾ ਹੈ, ਉਹਦੀ ਜਾਣਕਾਰੀ ਜਿਹੜੀ ਹੈ ਸਭ ਲੋਕਾਂ ਤੱਕ ਪਹੁੰਚਾਈ ਜਾਵੇ। ਇਸ ਦਾ ਇੱਕ ਪ੍ਰਯਾਸ ਜਿਹੜਾ ਕੀਤਾ ਗਿਆ ਹੈ। ਮੈਂ ਸਮਝਦਾ ਕਿ ਇਹ ਮੈਨੇਜਮੈਂਟ ਕਮੇਟੀ ਔਰ ਪ੍ਰਿੰਸੀਪਲ ਸਾਹਿਬ ਔਰ ਸਟਾਫ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਕਿ ਇਹ ਸਾਡੇ ਬਜ਼ੁਰਗਾਂ ਦੇ ਉਹ ਦੱਸੇ ਗਏ ਉਸ ਅਖਾਣ ਮੁਤਾਬਕ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਜਿਹੜੇ ਪਾਤਰ ਨੇ, ਜਿਨ੍ਹਾਂ ਨੇ ਸਮਾਜ ਨੂੰ ਸੇਧ ਦਿੱਤੀ ਹੈ, ਐਸੇ ਪਾਤਰਾਂ ਦਾ ਜੀਵਨ ਜੋ ਹੈ ਸਮਾਜ ਦੇ ਅੱਗੇ ਲਿਆਉਣ ਦਾ ਪ੍ਰਯਾਸ ਜੋ ਹੈ ਇਹ ਕਮੇਟੀ ਕਰਦੀ ਰਹਿੰਦੀ ਹੈ। ਇਸੇ ਤਰ੍ਹਾਂ ਹੀ ਪੰਜਾਬ ਦੇ ਅੰਦਰ ਵੀ ਅੱਜ ਕੱਲ੍ਹ ਮਾਤਾ ਗੁਜਰੀ ਜੀ ਦਾ 400 ਸਾਲਾ ਜਿਹੜਾ ਜਨਮ ਵਰ੍ਹਾ ਜਿਹੜਾ ਮਨਾਇਆ ਜਾ ਰਿਹਾ ਹੈ, ਉਸ ਦੇ ਬਾਰੇ 'ਚ ਵੀ ਕੁਝ ਜਾਣਕਾਰੀਆਂ ਜਿਹੜੀਆਂ ਹੈ ਸਮਾਜ ਨੂੰ ਦੇਣ ਦਾ ਪ੍ਰਯਾਸ ਇਸ ਸਭਾ ਵੱਲੋਂ ਕੀਤਾ ਗਿਆ ਹੈ। ਮੈਂ ਸਮਝਦਾ ਕਿ ਬਹੁਤ ਹੀ ਸ਼ਲਾਘਾਯੋਗ ਹੈ ਕਿ ਉਹ ਆਪਣੇ ਬਜ਼ੁਰਗਾਂ ਦੀਆਂ, ਮਾਤਾਵਾਂ ਦੀਆਂ ਅਸੀਂ ਕਹਾਣੀਆਂ ਪੜ੍ਹਾਂਗੇ ਤੇ ਉਹਨਾਂ ਦੇ ਜੀਵਨ ਤੋਂ ਕੁਝ ਨਾ ਕੁਝ ਪ੍ਰੇਰਨਾ ਲੈ ਕੇ ਅਸੀਂ ਆਪਣਾ ਜੀਵਨ ਸੁਧਾਰ ਕਰਨ ਦਾ ਇੱਕ ਪ੍ਰਯਾਸ ਕਰ ਸਕਦੇ ਹਾਂ। ਇਹਨਾਂ ਜੀਵਨਾਂ ਤੋਂ ਅਗਰ ਅਸੀਂ ਸੱਖਣੇ ਰਵਾਂਗੇ ਤੇ ਫਿਰ ਜੋ ਅੱਜ ਕੱਲ੍ਹ ਜੋ ਬਿਮਾਰੀਆਂ ਚੱਲ ਰਹੀਆਂ ਨਸ਼ਿਆਂ ਦੀਆਂ ਜਾਂ ਹੋਰ ਤਰ੍ਹਾਂ ਦੀਆਂ, ਉਹਦੇ ਵੱਲ ਸਾਡਾ ਸਮਾਜ ਜਾਏਗਾ। ਤਾਂ ਉਹਦੇ ਤੋਂ ਬਚਣ ਵਾਸਤੇ ਇੱਕ ਬਹੁਤ ਅੱਛਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ। ਮੈਂ ਸਟਾਫ ਦਾ ਵੀ ਔਰ ਪ੍ਰਿੰਸੀਪਲ ਸਾਹਿਬ ਦਾ ਵੀ ਔਰ ਮੈਨੇਜਮੈਂਟ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅੱਜ ਦਾ ਜੋ ਪ੍ਰੋਗਰਾਮ ਸੀ, ਸਾਡੇ ਬਹੁਤ ਸਤਿਕਾਰਯੋਗ ਜਤਿੰਦਰ ਚੋਪੜਾ ਜੀ ਵੱਲੋਂ ਕਾਲਜ ਕਮੇਟੀ ਦੇ ਹਿੰਦੂ ਕੰਨਿਆ ਮਹਾਵਿਦਿਆਲਿਆ ਦੇ ਸਹਿਯੋਗ ਦੇ ਨਾਲ ਜੋ ਮਹਾਰਾਣੀ ਅਹਿਲਿਆ ਬਾਈ ਹੋਲਕਰ ਜੀ ਦਾ 300 ਸਾਲਾ ਉਹਨਾਂ ਨੂੰ ਯਾਦ ਕਰਦੇ ਹੋਏ ਸਮਾਗਮ ਕੀਤਾ ਗਿਆ ਹੈ। ਇਸ ਵਿੱਚ ਸਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਹੈ। ਬਹੁਤ ਪ੍ਰਮੋਦ ਜੀ ਵਿਦਵਾਨ ਸਨ, ਉਹਨਾਂ ਨੇ ਅਹਿਲਿਆ ਬਾਈ ਜੀ ਦੇ ਬਾਰੇ, ਉਹਨਾਂ ਦੇ ਜੀਵਨ ਬਾਰੇ, ਕਿਸ ਤਰ੍ਹਾਂ ਸਮਾਜ ਦੇ ਵਿੱਚ ਉਹਨਾਂ ਨੇ ਧਾਰਮਿਕ, ਸੋਸ਼ਲ, ਰਾਜਨੀਤਿਕ ਤੌਰ ਤੇ ਔਰ ਆਰਥਿਕ ਤੌਰ ਤੇ ਲੋਕਾਂ ਨੂੰ, ਸਮਾਜ ਨੂੰ ਉੱਪਰ ਚੁੱਕਣ ਵਾਸਤੇ ਕੰਮ ਕੀਤਾ ਔਰ ਆਪਣੇ ਪਰਿਵਾਰ ਨੂੰ ਵੀ ਉਹਨਾਂ ਨੇ ਬਹੁਤ ਵੱਡੀ ਦੇਣ ਦਿੱਤੀ। ਉਸ ਬਾਰੇ ਸਾਨੂੰ ਬਹੁਤ ਆਪਣੇ ਹਿੰਦੁਸਤਾਨ ਦੇ ਇਤਿਹਾਸ ਦੇ ਬਾਰੇ ਪਤਾ ਲੱਗਾ ਹੈ। ਇਹੋ ਜਿਹੇ ਪ੍ਰੋਗਰਾਮ ਜਿਹੜੇ ਹਨ, ਬੱਚਿਆਂ ਦੀ ਨੌਲੇਜ ਵਾਸਤੇ ਹਮੇਸ਼ਾ ਜਿਹੜੇ ਹੋਣੇ ਚਾਹੀਦੇ ਹਨ। ਮੈਂ ਸਾਰੇ ਪ੍ਰਬੰਧਕਾਂ ਦਾ, ਖਾਸ ਤੌਰ ਤੇ ਨਰਿੰਦਰ ਪ੍ਰਿੰਜਾ ਜੀ ਔਰ ਪ੍ਰਮੋਦ ਜੀ ਦਾ ਔਰ ਜਤਿੰਦਰ ਚੋਪੜਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਯਾਦ ਕਰਕੇ ਇਸ ਮਹਾਨ ਪ੍ਰੋਗਰਾਮ ਦਾ ਹਿੱਸਾ ਬਣਾਇਆ ਹੈ ਔਰ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ। ਧੰਨਵਾਦ ਜੀ।
ਮੇਰਾ ਨਾਮ ਸੋਨੂ ਚੋਪੜਾ ਹੈ। ਅੱਜ ਹਿੰਦੂ ਕੰਨਿਆ ਮਹਾਵਿਦਿਆਲੇ ਦੇ ਅੰਦਰ ਅਹੱਲਿਆ ਬਾਈ ਹੋਲਕਰ ਦਾ 300 ਸਾਲਾ ਜਿਹੜਾ ਹੈ ਉਹ ਯਾਦਗਾਰੀ ਸਮਾਰੋਹ ਮਨਾਇਆ ਗਿਆ ਔਰ ਇਹ ਜਿਹੜੀ ਮਹਿਲਾ, ਇੱਕ ਮਹਿਲਾ ਨੇ ਰਾਜ ਕੀਤਾ ਸਾਡੇ ਦੇਸ਼ ਦੇ ਉੱਪਰ, ਸਭ ਤੋਂ ਵੱਡੀ ਗੱਲ ਤੇ ਇਹ ਹੈ। ਔਰ ਇਸ ਸਮਾਗਮ ਦੇ ਦੌਰਾਨ ਜਿਹੜੀ ਗੱਲਬਾਤ ਹੋਈ ਹੈ ਔਰ ਉਹਦੇ ਅੰਦਰ ਜਿਹੜੀ ਧਾਰੀਵਾਲ ਦੀਆਂ ਸਾਡੀਆਂ ਮਹਿਲਾਵਾਂ ਔਰ ਜਿਹੜੀਆਂ ਅਲੱਗ-ਅਲੱਗ ਖੇਤਰਾਂ ਦੇ ਅੰਦਰ ਬਹੁਤ ਜ਼ਿਆਦਾ ਹੈ ਉਹ ਕੰਮ ਕਰ ਰਹੀਆਂ, ਚਾਹੇ ਸੇਵਾ ਦੇ ਖੇਤਰ 'ਚ ਹੈ, ਚਾਹੇ ਰਾਜਨੀਤਿਕ ਖੇਤਰ ਦੇ ਅੰਦਰ ਹੈਗੇ ਹੈ, ਚਾਹੇ ਉਹ ਯੋਗਾ ਦੇ ਖੇਤਰ ਹੈ, ਉਹਨਾਂ ਸਭ ਨੂੰ ਸਨਮਾਨ ਦਿੱਤਾ ਹੈ। ਔਰ ਇਹ ਉਹਨਾਂ ਦਾ ਹੱਕ ਹੈ ਕਿ ਉਹ ਜਿਹੜੀਆਂ ਮਹਿਲਾਵਾਂ ਉਹ ਇਸ ਸਨਮਾਨ ਦੀ ਹੱਕਦਾਰ ਹੈ ਔਰ ਸਾਰਿਆਂ ਨੂੰ ਅਸੀਂ ਸਨਮਾਨ ਦਿੱਤਾ ਹੈ। ਅੱਜ ਉਸੇ ਨਾਤੇ ਸਾਡੇ ਕੋਲ ਸ਼ਹਿਰ ਦੇ ਐਮਸੀ ਜਿਹੜੇ ਜਿੰਨੇ ਵੀ ਮਹਿਲਾ ਐਮਸੀ ਸਭ ਨੂੰ ਅਸੀਂ ਬੁਲਾਇਆ ਸੀ ਔਰ ਅੱਜ ਉਹ ਵੀ ਸਾਡੇ ਅੰਦਰ ਹੈ। ਮੈਂ ਉਹਨਾਂ ਨੂੰ ਵੀ ਨਿਵੇਦਨ ਕਰਾਂਗਾ, ਉਹ ਵੀ ਦੋ ਸ਼ਬਦ ਇਸ ਮੌਕੇ ਤੇ ਜ਼ਰੂਰ ਕਹਿਣਗੇ। ਬਹੁਤ ਬਹੁਤ ਧੰਨਵਾਦ, thank you.
Kusum Khosla, councillor Dhariwal committee ਦੀ ਕੁਸਮ ਖੋਸਲਾ ਬੋਲਦੀ ਆ। ਸਾਨੂੰ ਸਨਮਾਨਿਤ ਕੀਤਾ ਗਿਆ। ਮਹਿਲਾ ਬਾਰੇ ਸਾਨੂੰ ਅੱਜ ਬਹੁਤ ਕੁਝ ਪਤਾ ਚੱਲਿਆ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਤੋਂ ਬੜੇ ਪਰੇ ਸੀ ਤੇ ਪਤਾ ਚੱਲਿਆ ਕਿ ਮਹਿਲਾ ਵੀ ਕਾਫੀ ਕੁਝ ਕਰ ਸਕਦੀਆਂ ਹਨ। ਆਪਣੇ ਪਰਿਵਾਰਕ ਨੂੰ ਛੱਡ ਕੇ ਵੀ ਉਹਨਾਂ ਨੇ ਬਹੁਤ ਕੁਝ ਕੀਤਾ।